ਬਾਈ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ ਇਹ ਲੋਕੇਸ਼ਨ ਹੈ ਬਾਈ ਜੀ ਆਪਣੀ। ਗੌਰ ਨਾਲ ਸੁਣ ਲਿਆ ਕਰੋ ਬਾਈ ਜੀ। ਇਹ ਜਿਹੜਾ maiser khana ਪਿੰਡ ਹੈ, ਇਹ ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਜੀ, ਜ਼ਿਲ੍ਹਾ ਬਠਿੰਡਾ ਸਾਡਾ ਜੀ ਆਪਣਾ। ਇਹ ਆ ਆਪਣਾ ਜਿਹੜਾ ਆਹ ਬੋਰਡ ਆ ਬਾਈ ਜੀ, ਆਹ ਵੀਡੀਓ ਆਪਾਂ ਸ਼ੁਰੂ ਚ ਦਿਖਾਉਂਦੇ ਆ ਤੁਹਾਨੂੰ, ਇਹ ਫੇਮਸ ਬੋਰਡ ਆ ਸਾਡਾ ਬਾਈ ਜੀ। ਆਪਣੀ ਦੁਕਾਨ ਦੇ ਮੂਹਰੇ ਲੱਗਿਆ ਹੋਇਆ ਬੋਰਡ ਖੰਭੇ ਤੇ ਬਣਾ ਕੇ ਬਾਈ ਜੀ, ਬਹੁਤ ਵੱਡਾ ਬੋਰਡ ਲੱਗਿਆ ਖੰਭੇ ਤੇ ਬਣਾ ਕੇ, Manjinder cloth house ਦਾ, ਪਿੰਡ maiser khana, ਜ਼ਿਲ੍ਹਾ ਬਠਿੰਡਾ ਬਾਈ ਜੀ ਆਪਣਾ। ਤੇ ਬਾਈ ਜੀ ਆਪਾਂ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ, ਵਧੀਆ ਨਵੀਂ ਵੀਡੀਓ ਲੈ ਕੇ ਆਏ ਆ, ਨਵੇਂ ਪ੍ਰਿੰਟ ਹੈ, ਨਵੇਂ ਡਿਜ਼ਾਈਨ ਹੈ, ਵਧੀਆ ਜਿਹੜੇ ਵਰਕ ਕੀਤੇ ਹੋਏ ਵੀਡੀਓ ਹੈ ਸਪੈਸ਼ਲ ਲੈ ਕੇ ਆਏ, ਕਿਉਂਕਿ ਬਾਈ ਜੀ ਜਿਹੜੇ ਵਿਆਹ ਸ਼ਾਦੀਆਂ ਹੁਣ ਬਾਈ ਜੀ ਜ਼ੋਰ ਹੈ ਵਿਆਹ ਸ਼ਾਦੀਆਂ ਦਾ, ਹਰ ਇੱਕ ਨੂੰ ਲੋੜ ਹੈ ਬਾਈ ਜੀ ਜਿਹੜੇ ਵਰਕ ਵਾਲੇ ਸੂਟ ਹੈ। ਇਹ ਖੀਵ ਖਾਨ ਦੇ ਵੀ ਆਪਣੇ ਕੋਲੇ ਹੈਗੇ ਨਾ। ਖੀਵ ਖਾਨ ਇੱਕ ਸਾਨੂੰ ਹੋਰ ਦੱਸਦੀ ਬਾਈ ਜੀ, ਆਪਣੇ ਕੋਲੇ ਆਲ ਓਵਰ ਦੁਪੱਟੇ ਵਾਲੇ ਖੀਨ ਖਾਬ ਸਾਰੇ ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਹੈ ਖੀਨ ਖਾਬ। ਜਿਹੜਾ ਤੁਹਾਨੂੰ ਅੱਜ ਦਿਖਾਵਾਂਗੇ ਕੁਛ ਤਾਂ ਖੀਨ ਖਾਬ ਆ ਬਾਈ ਜੀ, ਕੁਛ ਆਪਾਂ ਤੁਹਾਨੂੰ ਊਂ ਵਰਕ ਵਾਲੇ ਦਿਖਾਵਾਂਗੇ, ਸਸਤੇ ਖੀਨ ਖਾਬ ਹਰ ਇੱਕ ਦੀ ਭਾਅ ਚ ਆਉਂਦੇ ਨੇ। ਆਓ ਵੀਰ ਜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੇ ਬਾਈ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਬੇਨਤੀ ਹੈ। ਦੇਖਣ ਦਾ ਮਕਸਦ ਇਹ ਹੁੰਦਾ ਬਾਈ ਜੀ, ਕਾਰਨ ਕੀ ਹੁੰਦਾ ਬਾਈ ਜੀ, ਇੱਕ ਤਾਂ ਕੁਆਲਿਟੀ ਦਾ ਪਤਾ ਲੱਗ ਜਾਂਦਾ ਤੁਹਾਨੂੰ ਵੀ ਕੁਆਲਿਟੀ ਕੀ ਹੈ, ਇੱਕ ਨੂੰ ਬਾਈ ਜੀ ਰੇਟ ਦਾ ਪਤਾ ਲੱਗ ਜਾਂਦਾ ਰੇਟ ਕੀ ਹੈ। ਬਾਈ ਜੀ ਜਿਹੜਾ ਆਪਾਂ ਇਹ ਆਪਣੇ ਵਰਕ ਵਾਲੇ ਸੂਟ ਹੁੰਦੇ ਆ, ਜਿਹੜੀ ਇਹਦੀ ਸ਼ਿਪਿੰਗ ਹੈ ਬਿਲਕੁਲ ਫ੍ਰੀ ਹੈ ਬਾਈ ਜੀ। ਬਾਰ-ਬਾਰ ਤੁਹਾਨੂੰ ਦੱਸਦੇ ਆ, ਭਾਵੇਂ ਦੋ ਸੂਟ ਮੰਗਾਓ, ਇੱਕ ਮੰਗਾਓ, ਜਿੰਨੇ ਮੰਗਾਓ, ਇਹਦੀ ਫ੍ਰੀ ਜਿਹੜੀ ਸ਼ਿਪਿੰਗ ਹੈ ਫ੍ਰੀ ਹੈ। ਆਓ ਬਾਈ ਜੀ ਆਪਾਂ ਤੁਹਾਨੂੰ ਵੀਡੀਓਜ਼ ਕਰਦੇ ਹਾਂ ਸ਼ੁਰੂ। ਪਹਿਲਾਂ ਤਾਂ ਆਹ ਦੇਖੋ ਬਾਈ ਜੀ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆਏ ਆ, ਵਰਕ ਦੇਖੋ ਬਾਈ ਜੀ ਕਿੰਨੇ ਵਧੀਆ ਵਰਕ ਕੀਤੇ ਆ, ਜਰੀ ਦਾ ਵਰਕ ਕੀਤਾ ਹੈ। ਜਿਹੜਾ ਪੌਂਚਾ ਹੈ ਇਹ ਵੀ ਪ੍ਰਿੰਟ ਹੈ, ਵਰਕ ਕੀਤਾ ਬਾਈ ਪੌਂਚਾ ਇਹਦਾ। ਦੁਪੱਟਾ ਬਹੁਤ ਸੋਹਣਾ, ਇਕੱਲਾ ਇਕੱਲਾ ਸੂਟ ਬਾਈ ਜੀ ਚੈੱਕ ਕਰ ਲਓ ਬਾਈ ਜੀ। ਆਪਣਾ ਤਾਂ ਉੱਤੇ ਲਿਖਿਆ ਹੁੰਦਾ, ਚੈੱਕ ਕਰ ਲਓ, ਪੰਦਰਾਂ ਸੌ ਰੁਪਇਆ ਲਿਖਿਆ ਹੋਇਆ, ਰੇਟ ਇਹਦਾ ਪੰਦਰਾਂ ਸੌ ਆ। ਕੋਈ ਬਾਈ ਜੀ ਕਿਸੇ ਨੂੰ ਲੁੱਕ ਨਹੀਂ, ਲਪੇਟ ਨਹੀਂ, ਕਿਸੇ ਨੂੰ ਵੱਧ ਨਹੀਂ ਘੱਟ ਨਹੀਂ, ਇੱਕੋ ਹੀ ਰੇਟ ਹੈ। ਜਿਹੜੀ ਇਹਦੀ ਸ਼ਿਪਿੰਗ ਹੈ ਇਹ ਫ੍ਰੀ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਇਹਨੂੰ ਆਪਾਂ ਲਾਉਣਾ ਹੈ ਬਾਈ ਜੀ ਲੈਸ। ਤੇ ਕੁਆਲਿਟੀ ਬਾਈ ਜੀ ਇਹਦੀ ਇੱਕ ਨੰਬਰ ਕੁਆਲਿਟੀ ਹੈ। ਇਹ ਖੀਨ ਖਾਬ ਦਾ ਸੂਟ ਹੈ ਬਾਈ ਜੀ, ਇਹਦੀ ਬਾਟਮ ਵੀ ਖੀਨ ਖਾਬ ਦੀ ਹੈ, ਇਹ ਸੂਟ ਵੀ ਖੀਨ ਖਾਬ ਦਾ ਹੈ। ਜਿਹੜਾ ਇਹਦਾ ਵਰਕ ਹੈ ਉਹ ਵੀ ਬਹੁਤ ਸੋਹਣਾ ਕੱਢਿਆ ਹੋਇਆ ਵਰਕ ਹੈ। ਆਹ ਦੇਖੋ ਬਾਈ ਜੀ, ਗੌਰ ਨਾਲ ਵੀਡੀਓ ਦੇਖਿਆ ਕਰੋ ਬਾਈ ਜੀ, ਸਮਾਰ ਕੇ, ਸਕਿਪ ਨਾ ਬਾਈ ਜੀ ਕਰਿਆ ਕਰੋ। ਇਹ ਦੇਖੋ ਬਾਈ ਜੀ, ਪੂਰੀ ਗੌਰ ਨਾਲ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ। ਦੇਖੋ ਬਾਈ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ, ਕਿੰਨਾ ਵਧੀਆ ਡਿਜ਼ਾਈਨ ਸੋਹਣਾ ਹੈ ਬਾਈ ਜੀ। ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਤੋਹਫਾ ਹੈ ਵਿਆਹ ਸ਼ਾਦੀਆਂ ਦਾ, ਇੱਕ ਨੰਬਰ ਕੁਆਲਿਟੀ ਹੈ। ਦੇਖੋ ਗੌਰ ਨਾਲ ਦੇਖੋ, ਜ਼ੂਮ ਕਰਕੇ ਦਿਖਾ ਗੌਰ ਨਾਲ ਵਧੀਆ। ਜਿਹੜੀ ਬਾਈ ਜੀ ਇਹਦੀ ਆਹ ਕੱਢੀ ਹੈ ਨਾ ਜਰੀ ਜਿਹੜੀ, ਦੇਖੋ ਕਿੰਨੀ ਸੋਹਣੀ ਕੱਢੀ ਹੈ ਬਾਈ ਜੀ ਜਰੀ, ਦੇਖੋ ਗੋਲਡਨ ਰੰਗ ਦੀ ਜਰੀ ਕੱਢੀ, ਜਰੀ ਦਾ ਕੰਮ ਕੀਤਾ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜਮਾ। ਜਿਹੜਾ ਕੱਪੜਾ ਬਾਈ ਜੀ ਸਾਨੂੰ ਫੁੱਲ ਜ਼ਿੰਮੇਵਾਰੀ ਵਾਲਾ ਕੱਪੜਾ ਹੈ ਬਾਈ ਜੀ, ਉਹ ਨਹੀਂ ਹੈਗਾ ਵੀ ਨਾ ਤੁਹਾਡੇ ਪੈਸੇ ਲੱਗ ਜਾਣ ਬਾਈ ਜੀ, ਨਾ ਡੱਕਾ ਹੰਡੇ ਨਾ, ਉਹ ਨਹੀਂ ਹੈਗਾ ਕੱਪੜਾ ਆਪਣਾ। ਇਹ ਤਾਂ ਬਾਈ ਜੀ ਹੈਗਾ ਸੀ ਆਪਣਾ ਕਮੀਜ਼ ਦਾ ਕੱਪੜਾ। ਆਹ ਆ ਗਿਆ ਬਾਈ ਜੀ ਬਾਟਮ ਦਾ ਕੱਪੜਾ। ਬਾਟਮ ਦਾ ਕੱਪੜਾ ਵੀ ਬਾਈ ਜੀ ਬਹੁਤ ਸੋਹਣਾ ਤੇ ਇੱਕ ਨੰਬਰ ਕੱਪੜਾ ਦੇਖੋ।
ਆਹ ਦੇਖੋ ਬਾਈ ਜੀ, ਇਹਦਾ ਵਰਕ ਕੀਤਾ ਹੋਇਆ ਹੈ ਪੌਂਚੇ ਤੇ। ਵਰਕ ਬਾਈ ਜੀ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਕੰਮ ਕੀਤਾ ਹੋਇਆ, ਪੂਰਾ ਵਧੀਆ ਸੋਹਣਾ। ਰੇਟ ਕੁੱਲ ਪੰਦਰਾਂ ਸੌ ਰੁਪਈਆ ਬਾਈ ਜੀ ਇਹਦਾ ਸੂਟ ਦਾ, ਤੇ ਜਿਹੜੀ ਸ਼ਿਪਿੰਗ ਹੈ ਬਾਈ ਜੀ ਇਹ ਫ੍ਰੀ ਹੈ, ਜਿੱਥੇ ਮਰਜ਼ੀ ਕਰਵਾ ਲਓ ਉੱਥੇ ਫ੍ਰੀ ਮਿਲੂ ਬਾਈ ਜੀ ਸ਼ਿਪਿੰਗ। ਜਿਹੜੀ ਬਾਈ ਜੀ ਦੁਪੱਟਾ ਦੁਪੱਟਾ ਬਾਈ ਜੀ ਸਿਰ ਤੇ ਖੜਨ ਵਾਲਾ ਦੁਪੱਟਾ ਹੈ। ਆ ਫਿਰ ਇਹ ਦੇਖੋ ਬਾਈ ਜੀ, ਕੁਆਲਿਟੀ ਦੇਖੋ ਕਿੰਨੀ ਸੋਹਣੀ ਹੈ ਦੁਪੱਟੇ ਦੀ ਬਾਈ ਜੀ, ਫੁੱਲ ਸਾਈਜ਼ ਹੈ, ਇੱਕ ਨੰਬਰ ਦੁਪੱਟਾ ਹੈ, ਪੂਰਾ ਵਧੀਆ ਕੁਆਲਿਟੀ ਹੈ। ਦੇਖੋ ਮਸਲੀਨ ਦਾ ਦੁਪੱਟਾ ਲਾਇਆ ਹੋਇਆ ਨਾਲ ਬਾਈ ਜੀ, ਪੂਰਾ ਵਧੀਆ ਮੁਲਾਇਮ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਸਿਰ ਤੇ ਖੜਨ ਵਾਲਾ ਦੁਪੱਟਾ ਹੈ। ਤੇ ਜਿਹੜਾ ਇਹਦਾ ਕੁਆਲਿਟੀ ਹੈ ਬਾਈ ਜੀ, ਕੁਆਲਿਟੀ ਬਹੁਤ ਚੰਗੀ ਹੈ। ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਕੱਲਾ ਕੱਲਾ ਸੂਟ ਇੱਕ ਨੰਬਰ ਕੁਆਲਿਟੀ ਦਾ ਸੂਟ ਦਿੱਤਾ ਹੋਇਆ ਤੁਹਾਨੂੰ, ਜਿਹੜਾ ਕਿ ਇੱਕ ਨੰਬਰ ਕੁਆਲਿਟੀ ਦਾ ਸੂਟ ਹੈ। ਆਹ ਖੋਲ੍ਹਾਂ ਇੱਕ ਵਾਰੀ ਤੁਹਾਨੂੰ ਆਹ ਦਿਖਾਉਣਾ ਖੋਲ ਕੇ ਬਾਈ ਜੀ, ਜਿਹੜੀ ਕੁਆਲਿਟੀ ਹੈ ਨਾ, ਕੁਆਲਿਟੀ ਦਾ ਨਾਲ ਸਮਝੌਤਾ ਕੋਈ ਨਹੀਂ ਬਾਈ ਜੀ, ਕੁਆਲਿਟੀ ਇੱਕ ਨੰਬਰ ਹੈ। ਉਹ ਕੰਮ ਨਹੀਂ ਆਪਣੇ ਕੋਲੇ ਹੈਗਾ ਵੀ ਇਹ ਖਰਾਬ ਹੋਵੇ ਜਾਂ ਤੁਹਾਡਾ ਐਵੇਂ ਪੈਸਾ ਲੱਗਿਆ ਜਾਵੇ, ਉਹ ਕੰਮ ਨਹੀਂ ਹੈਗਾ। ਇਹ ਚੈੱਕ ਕਰੋ ਬਾਈ ਜੀ, ਦੇਖੋ ਆਹ ਦੇਖੋ ਕੁਆਲਿਟੀ ਚੈੱਕ ਕਰੋ। ਇਹ ਆਹ ਦੇਖੋ ਜੀ, ਪੂਰੀ ਗੌਰ ਨਾਲ ਦੇਖੋ ਬਾਈ ਜੀ, ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ, ਫਰੰਟ ਤੇ ਕਿੰਨਾ ਸੋਹਣਾ ਕੰਮ ਕੀਤਾ ਹੋਇਆ ਹੈ। ਜਿਹੜੀ ਬਾਈ ਜੀ ਇਹ ਆਪਣੇ ਕੋਲ ਗਲੇ ਵਾਲੇ ਵੀ ਹੈਗੇ ਤੇ ਬਗੈਰ ਗਲੇ ਵਾਲੇ ਵੀ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਬਗੈਰ ਗਲੇ ਵਾਲੇ ਨਾ ਹੋਣ, ਗਲੇ ਵਾਲੇ ਵੀ ਹੈ ਤੇ ਬਗੈਰ ਗਲੇ ਵਾਲੇ ਵੀ ਹੈ। ਤੇ ਜਿਹੜੀ ਤੁਹਾਡੀ ਲੰਮਾਈ ਦੀ ਗੱਲ ਕਰਦੇ ਹੋ ਬਾਈ ਜੀ, ਗਲੇ ਦਾ ਹੋਵੇ ਭਾਵੇਂ ਬਿਨਾਂ ਗਲੇ ਤੋਂ ਹੋਵੇ, ਲੰਮਾਈ ਬਾਈ ਜੀ ਤੁਹਾਡੀ ਫੁੱਲ ਹੋਊਗੀ, ਕੋਈ ਇਹੋ ਜਿਹੀ ਗੱਲ ਨਹੀਂ ਵੀ ਲੰਮਾਈ ਨਾ ਆਵੇ। ਇਹ ਆਹ ਜਿਹੜਾ ਕੰਮ ਆ ਬਾਈ ਜੀ, ਆਹ ਸ਼ਿਮਰ ਹੈ ਬਾਈ ਜੀ, ਗੌਰ ਨਾਲ ਚੈੱਕ ਕਰ ਲਓ ਬਾਈ ਜੀ, ਸ਼ਿਮਰ ਹੈ, ਸ਼ਿਮਰ ਹੈ ਬਾਈ ਜੀ। ਬਾਟਮ ਜਿਹੜੀ ਹੈ ਸ਼ਿਮਰ ਦੀ ਹੈ, ਕੁਆਲਿਟੀ ਚੈੱਕ ਕਰੋ, ਸ਼ਿਮਰ ਤੇ ਵਰਕ ਕੀਤਾ ਹੋਇਆ, ਪੌਂਚਾ ਵਰਕ ਸ਼ਿਮਰ ਦਾ ਇਹ। ਐਡਾ ਸੋਹਣਾ ਸੂਟ ਆ ਬਾਈ ਜੀ, ਗੱਲ ਹੀ ਛੱਡ ਦਿਓ। ਦੇਖੋ ਕੁਆਲਿਟੀ ਚੈੱਕ ਕਰੋ, ਕਿੱਡੀ ਸੋਹਣੀ ਕੁਆਲਿਟੀ ਹੈ। ਇਹ ਇਹਦੇ ਨਾਲ ਬਾਈ ਜੱਚਦਾ ਪੂਰਾ, ਦੇਖੋ ਇਹ ਦੇਖੋ ਬਾਈ ਜੀ ਕਿੰਨਾ ਜੱਚਦਾ। ਜਿਹੜਾ ਵਰਕ ਕੀਤਾ ਬਾਈ ਜੀ, ਵਰਕ ਬਹੁਤ ਸੋਹਣਾ ਕੀਤਾ। ਆਹ ਕੱਪੜਾ ਜਿਹੜਾ ਨਾ ਬਾਈ ਜੀ ਸ਼ਿਮਰ ਦਾ ਕੱਪੜਾ, ਇਹ ਬਾਟਮ ਸ਼ਿਮਰ ਦੀ ਹੈ ਇਹ, ਗੌਰ ਰੱਖੋ ਬਾਈ ਜੀ, ਧਿਆਨ ਨਾਲ ਦੇਖੋ। ਇਹ ਆ ਇਹਦਾ ਨਾਲ ਦਿੱਤਾ ਬਾਈ ਜੀ ਦੁਪੱਟਾ, ਇਹ ਆਹ ਦੁਪੱਟਾ, ਦੁਪੱਟੇ ਨਾਲ ਗੋਟਾ ਗੂਟਾ ਲਾ ਕੇ ਬਾਈ ਚੈੱਕ ਕਰੋ, ਦੇਖੋ ਕਿੱਡਾ ਸੋਹਣਾ ਦੁਪੱਟਾ ਕੰਮ ਕੀਤਾ ਦੁਪੱਟੇ ਦਾ। ਦੁਪੱਟਾ ਫੁੱਲ ਸਾਈਜ਼ ਆ ਬਾਈ ਜੀ, ਪੂਰਾ ਜਮਾ ਫੁੱਲ। ਦੇਖੋ ਢਾਈ ਮੀਟਰ ਦਾ ਦੁਪੱਟਾ ਹੈ, ਜਿਹੜੀ ਇਹਦੀ ਲੈਂਥ ਹੈ ਪੂਰੀ ਲੈਂਥ ਹੈ ਜਮਾ, ਪੂਰਾ ਸੋਹਣਾ ਦੁਪੱਟੇ ਦਾ ਕੰਮ ਕੀਤਾ ਹੋਇਆ ਹੈ। ਇਹ ਆ ਬਾਈ ਜੀ ਡਿਜ਼ਾਈਨ ਹੈ ਇਹਦੇ ਵਿੱਚ, ਇਹਦੇ ਵਿੱਚ ਬਾਈ ਜੀ ਪੌਂਚਾ ਪ੍ਰਿੰਟ ਤਾਂ ਹੈਗੀ ਹੈਗਾ ਬਾਈ ਜੀ, ਕੁਝ ਗਲੇ ਵਾਲੀਆਂ ਕਢਾਈਆਂ, ਕੁਝ ਬਾਈ ਜੀ ਬਗੈਰ ਗਲੇ ਤੋਂ ਵੀ ਹੈ। ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਆਪਣੇ ਕੋਲੇ ਵਾਧੂ ਮਾਲ ਹੈ, ਜਿੰਨਾ ਮਰਜ਼ੀ ਡਿਜ਼ਾਈਨ ਲੈ ਲਓ ਬਾਈ ਜੀ। ਬਾਰ-ਬਾਰ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜਾ ਇਹਦੀ ਕੁਆਲਿਟੀ ਹੈ ਕੱਪੜੇ ਦੀ ਬਾਈ ਜੀ, ਨੰਬਰ ਵਨ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ, ਉਹ ਕੰਮ ਨਹੀਂ ਖਰਾਬ ਹੋਣ ਵਾਲਾ ਕੰਮ ਨਹੀਂ ਹੈਗਾ।
ਪੰਦਰਾਂ ਸੌ ਰੁਪਿਆ ਰੇਟ ਹੈ ਬਾਈ ਜੀ ਇੱਕ ਸੂਟ ਦਾ। ਜਿਹੜੀ ਇਹਦੀ ਸ਼ਿਪਿੰਗ ਹੈ ਬਾਈ ਜੀ, ਉਹ ਬਿਲਕੁਲ ਫ੍ਰੀ ਹੈਗੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਬਾਈ ਜੀ ਲੈਸ ਲੱਗੂਗਾ ਦੁਕਾਨਦਾਰੀ ਵਾਸਤੇ। ਇਹ ਸਪੈਸ਼ਲ ਵੀਡੀਓ ਬਾਈ ਜੀ ਵਰਕ ਵਾਲੇ ਸੂਟਾਂ ਦੀ ਹੈ, ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਵੀਡੀਓ ਬਣਾਈ ਹੈ ਆਪਾਂ। ਇਹ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਪਣੇ ਕੋਲੇ ਆ ਗਿਆ ਦੂਜਾ ਡਿਜ਼ਾਈਨ। ਦੂਜਾ ਡਿਜ਼ਾਈਨ ਚੈੱਕ ਕਰ ਲਓ ਸਮਾਰ ਕੇ ਬਾਈ ਜੀ। ਇਹ ਸ਼ਿਮਰ ਤੇ ਹੈ ਬਾਈ ਜੀ, ਪਿਓਰ ਸ਼ਿਮਰ ਤੇ ਕਢਾਈ ਕੀਤਾ, ਵਰਕ ਕੀਤਾ ਹੋਇਆ ਜੀ ਪਿਓਰ ਸ਼ਿਮਰ ਤੇ। ਇੱਕ ਤਾਂ ਹੁੰਦਾ ਬਾਈ ਜੀ ਦੇਸੀ ਸ਼ਿਮਰ ਹੁੰਦਾ, ਦੇਸੀ ਸ਼ਿਮਰ ਨਹੀਂ, ਪਿਓਰ ਸ਼ਿਮਰ ਹੈ। ਪਿਓਰ ਸ਼ਿਮਰ ਤੇ ਵਰਕ ਕੀਤਾ ਹੋਇਆ ਬਾਈ ਜੀ। ਖੋਲ ਕੇ ਚੈੱਕ ਕਰਾਉਣਾ ਤੁਹਾਨੂੰ, ਸਮਾਰ ਕੇ ਗੌਰ ਨਾਲ ਦੇਖੋ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਸੂਟ ਹੈ। ਕਰੋ ਚੈੱਕ ਵੀਰੇ। ਬਾਈ ਜੀ ਰੂਹ ਖੁਸ਼ ਹੁੰਦੀ ਹੈ ਮਾਲ ਦੇਖ ਕੇ, ਚੈੱਕ ਕਰੋ। ਪਿਓਰ ਸ਼ਿਮਰ ਦਾ ਮਾਲ ਹੈ ਜੀ, ਪਿਓਰ ਸ਼ਿਮਰ ਦਾ, ਇੱਕ ਨੰਬਰ ਕੁਆਲਿਟੀ ਦਾ ਸ਼ਿਮਰ ਹੈ ਜੀ। ਇਹ ਤੇ ਸ਼ਿਮਰ ਤੇ ਵਰਕ ਕਰਵਾਇਆ ਜੀ ਆਪ ਆਪਾਂ, ਬਹੁਤ ਸੋਹਣਾ ਕੁਆਲਿਟੀ ਦਾ ਕੰਮ ਕਰਵਾਇਆ ਹੋਇਆ। ਦੇਖੋ ਬਾਈ ਜੀ ਕਿੰਨਾ ਸੋਹਣਾ ਕੰਮ ਕੀਤਾ ਹੋਇਆ। ਪੂਰੀ ਲੈਂਥ ਹੈ ਬਾਈ ਜੀ, ਜਿੰਨੀ ਲੈਂਥ ਹੁੰਦੀ ਹੈ ਪੂਰੀ ਲੈਂਥ ਹੈ। ਦੇਖੋ ਗਲੇ ਦੀ ਵਰਕ ਕੀਤਾ ਗਲੇ ਤੇ, ਕਿੰਨਾ ਸੋਹਣਾ ਮਤਲਬ ਕੁਆਲਿਟੀ ਦਾ ਕੰਮ ਕੀਤਾ ਹੋਇਆ। ਜਿਹੜੀ ਕੱਪੜੇ ਦੀ ਗੱਲ ਕਰੀਏ ਬਾਈ ਜੀ, ਆਪਣਾ ਕੱਪੜਾ ਬਾਈ ਜੀ ਪੂਰਾ ਸਿਰੇ ਦਾ ਕੁਆਲਿਟੀ ਹੈ ਸ਼ਿਮਰ ਦੀ, ਸ਼ਿਮਰ ਤੇ ਵਰਕ ਕੀਤਾ ਹੋਇਆ ਬਾਈ ਜੀ। ਤੇ ਆਹ ਬਾਈ ਜੀ ਤੁਹਾਨੂੰ ਸ਼ਿਮਰ ਤੇ ਦਿਖਾਉਂਦੇ ਆ। ਬਾਟਮ ਹੈ ਆਪਣੀ, ਬਾਟਮ ਦੇ ਉੱਤੇ ਪੌਂਚਾ, ਪੌਂਚਾ ਤਾਂ ਬਾਈ ਜੀ ਹੁਣ ਰੁਝਾਨ ਹੀ ਬਣ ਗਿਆ ਪੌਂਚੇ ਵਰਕ ਦਾ। ਤਾਂ ਦੇਖੋ ਪੌਂਚਾ ਵਰਕ ਦਾ ਕਰਦੀ ਕਰਦੇ ਦੇਖੋ ਬਾਈ ਜੀ ਪੌਂਚਾ ਵਰਕ ਇਹ ਕਿੱਡਾ ਸੋਹਣਾ ਕੱਢਿਆ ਹੋਇਆ। ਦੇਖੋ ਇਹ ਆਹ ਚੈੱਕ ਕਰੋ ਬਾਈ ਜੀ, ਦੇਖੋ ਗਲੇ ਨਾਲ ਮਿਲਾਓ, ਆਹ ਦੇਖੋ ਇਹ ਐ ਨਹੀਂ, ਇਹ ਆਹ ਦੇਖੋ ਬਾਈ ਜੀ, ਗੌਰ ਨਾਲ ਚੈੱਕ ਕਰੋ ਬਾਈ ਜੀ ਕਿੱਡਾ ਸੋਹਣਾ ਲੱਗੂ। ਦੇਖੋ ਬਾਈ ਜੀ ਜਦੋਂ ਸ਼ੂਟ ਬਣ ਗਿਆ ਇਹ, ਜ਼ੂਮ ਕਰਕੇ ਦਿਖਾਈ, ਕਹਿੰਦਾ ਜ਼ੂਮ ਕਰਕੇ ਦਿਖਾ। ਆਹ ਦੇਖੋ ਵੀਰ ਜੀ, ਇਹਦਾ ਰੇਟ ਵੀ ਵੀਰ ਜੀ ਪੰਦਰਾਂ ਸੌ ਰੁਪਿਆ ਰੇਟ ਹੈ ਸ਼ੂਟ ਦਾ। ਕੱਲਾ ਕੱਲਾ ਸ਼ੂਟ ਬਾਈ ਜੀ ਭਾਵੇਂ ਕੋਰੀਅਰ ਕਰਵਾ ਲਓ, ਕੋਰੀਅਰ FREE ਹੈ। ਪੰਦਰਾਂ ਸੌ ਰੁਪਿਆ ਰੇਟ ਹੈ, ਕੁਆਲਿਟੀ ਇੱਕ ਨੰਬਰ ਹੈ। ਸ਼ਿਮਰ ਤੇ ਕਢਾਈ ਕੀਤੀ ਹੈ ਬਾਈ ਜੀ, ਦੇਖੋ ਚੈੱਕ ਕਰੋ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੰਮ ਹੈ, ਸ਼ਿਮਰ ਤੇ ਕਢਾਈ ਕੀਤੀ ਹੋਈ ਹੈ। ਆਹ ਦੁਪੱਟਾ ਬਾਈ ਜੀ ਔਰਗੰਜੀ ਦਾ ਦੁਪੱਟਾ ਨਾਲ ਦਿੱਤਾ ਹੋਇਆ ਹੈ। ਦੁਪੱਟਾ ਬਾਈ ਜੀ ਰੂਹ ਖੁਸ਼ ਕਰਦਾ ਦੁਪੱਟਾ ਦੇਖ ਕੇ ਵੀ। ਦੇਖੋ ਕੁਆਲਿਟੀ ਚੈੱਕ ਕਰੋ ਦੁਪੱਟੇ ਦੀ, ਦੇਖੋ ਬਾਈ ਜੀ ਕਿੱਡਾ ਸੋਹਣਾ ਦੁਪੱਟਾ ਹੈ। ਆਰਗੰਜੇ ਦਾ ਦੁਪੱਟਾ ਬਾਈ ਜੀ, ਢਾਈ ਮੀਟਰ ਦੀ ਲੈਂਥ ਹੈ ਆਰਗੰਜੇ ਦੇ ਵਿੱਚ, ਵਰਕ ਕੀਤਾ ਹੋਇਆ, ਗੋਟਾ ਪੱਤੀ ਲੱਗਿਆ ਹੋਇਆ ਬਾਈ ਜੀ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਦੇਖੋ ਜਰੀ ਦਾ ਕੰਮ ਕੀਤਾ ਬਾਈ ਜੀ, ਦੇਖੋ ਦਬਕੇ ਦਾ ਜਰੀ ਦਾ ਬਹੁਤ ਹੀ ਸੋਹਣਾ ਕੁਆਲਿਟੀ ਦਾ ਕੰਮ ਕੀਤਾ ਹੈ। ਇਹ ਪਤਲਾ ਵਾਲਾ ਦੁਪੱਟਾ ਬਾਈ ਜੀ, ਤਾਂ ਇਹ ਵੀਡੀਓ ਦੇ ਵਿੱਚ ਸੁਣੇ ਕੋਈ ਹਿਸਾਬ 'ਚ ਨਹੀਂ ਆਉਂਦਾ ਹੋਣਾ, ਪਰ ਬਾਈ ਜੀ ਆਰਗੰਜੇ ਦਾ ਦੁਪੱਟਾ ਹੈ, ਪੂਰਾ ਵਧੀਆ ਕੁਆਲਿਟੀ ਦਾ ਦੁਪੱਟਾ ਦਿੱਤਾ, ਢਾਈ ਮੀਟਰ ਦਾ ਨਾਲ ਪੂਰੀ ਫੁੱਲ ਲੈਂਥ ਹੈ, ਇੱਕ ਨੰਬਰ ਕੁਆਲਿਟੀ ਦਾ ਕੰਮ ਕੀਤਾ ਹੋਇਆ ਹੈ। ਆਹ ਚੈੱਕ ਕਰ ਲਓ ਬਾਈ ਜੀ, ਡਿਜ਼ਾਈਨ ਚੈੱਕ ਕਰ ਲਓ, ਇਹਦੇ 'ਚ ਚਾਰ ਡਿਜ਼ਾਈਨ ਆ ਬਾਈ ਜੀ, ਚਾਰ ਦੇਖੋ, ਚਾਰ ਸੈੱਟ ਚਾਰ ਹੁੰਦਾ ਬਾਈ ਜੀ, ਕਿੱਡਾ ਸੋਹਣੇ ਰੰਗ ਹੈ ਦੇਖੋ ਚਾਰੇ, ਕੁਆਲਿਟੀ ਇੱਕ ਨੰਬਰ ਆ ਬਾਈ ਜੀ, ਚੈੱਕ ਕਰ ਲਓ ਸਮਾਰ ਕੇ। ਇੱਕ ਇੱਕ ਡਿਜ਼ਾਈਨ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਇਹਦੇ ਵਿੱਚ ਸ਼ਿਮਰ ਦੇ ਵਿੱਚ। ਇਹ ਬਾਈ ਜੀ ਸ਼ਿਮਰ ਟੈਬੀ ਹੈ, ਜਿਹੜਾ ਆਪਾਂ ਤੁਹਾਨੂੰ ਹੁਣ ਮਾਲ ਦਿਖਾ ਰਹੇ ਹਾਂ ਬਾਈ ਜੀ, ਆਹ ਸ਼ਿਮਰ ਟੈਬੀ ਹੈ।
ਬਾਈ ਜੀ ਰੂਹ ਖੁਸ਼ ਕਰਨ ਵਾਲੇ ਸੂਟ ਆ ਬਾਈ ਜੀ, ਇਹ ਰੂਹ ਖੁਸ਼ ਕਰਨ ਵਾਲੇ ਜਮਾ। ਇਹ ਦੇਖੋ ਬਾਈ ਜੀ, ਪਿਓਰ ਸ਼ਿਮਰ ਤੇ ਕੰਮ ਕੀਤਾ ਬਾਈ ਜੀ, ਝਿਲਕਦਾ ਜਮਾ, ਸ਼ੀਸ਼ੇ ਵਾਂਗੂ ਚਮਕਦਾ ਬਾਈ ਜੀ, ਸ਼ੀਸ਼ੇ ਵਾਂਗੂ। ਚੈੱਕ ਕਰੋ, ਜ਼ੂਮ ਕਰਕੇ ਦਿਖਾਈ, ਸ਼ੀਸ਼ੇ ਵਾਂਗੂ ਚਮਕਦਾ ਬਾਈ ਜੀ। ਮਾਲ ਦੇਖੋ ਕਿੰਨਾ ਸੋਹਣਾ ਕੁਆਲਿਟੀ ਕੰਮ ਕੀਤਾ ਇਹਦਾ ਬਾਈ। ਕੋਈ ਗਲਾ ਨਹੀਂ, ਕੁਛ ਨਹੀਂ ਬਾਈ ਜੀ, ਸਿੱਧਾ ਫਰੰਟ ਤੇ ਵਰਕ ਕੀਤਾ ਹੋਇਆ ਹੈ ਤੇ ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਬਾਈ ਜੀ, ਇੱਕ ਨੰਬਰ। ਕੁੱਲ ਰੇਟ ਪੰਦਰਾਂ ਸੌ ਰੁਪਿਆ ਰੇਟ ਹੈ ਬਾਈ ਜੀ। ਆਮ ਹਜ਼ਾਰ ਬਾਜ਼ਾਰ ਦੇ ਵਿੱਚ ਬਾਈ ਜੀ ਪੱਚੀ ਪੱਚੀ ਸੌ ਰੁਪਿਆ, ਦੋ ਦੋ ਹਜ਼ਾਰ ਰੁਪਿਆ ਵਿਕਦਾ ਬਾਈ ਜੀ। ਜ਼ਿੰਮੇਵਾਰੀ ਵਾਲਾ ਕੰਮ ਦੱਸਦੇ ਤੁਹਾਨੂੰ, ਪਰ Manjinder cloth house ਤੇ ਬਾਈ ਜੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਤੁਹਾਨੂੰ ਪੰਦਰਾਂ ਸੌ ਰੁਪਏ ਮਿਲੂਗਾ, ਜਿਹਦੇ ਵਿੱਚ ਸ਼ਿਪਿੰਗ ਫ੍ਰੀ ਹੈ ਤੁਹਾਡੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪੰਜ ਮੀਟਰ ਕੱਪੜਾ ਹੋਊ ਬਾਈ ਜੀ। ਵਰਕ ਬਹੁਤ ਸੋਹਣਾ ਕੀਤਾ, ਸ਼ਿਮਰ ਤੇ ਵਰਕ ਕੀਤਾ ਹੋਇਆ ਜੀ ਤੇ ਵਰਕ ਤੇ ਪੌਂਚੇ ਤੇ ਵੀ ਕੀਤਾ ਹੋਇਆ, ਚੈੱਕ ਕਰ ਲਓ ਸਮਾਰ ਕੇ। ਨਾਲ ਬਾਈ ਜੀ ਵਰਕ ਦੇਖੋ ਕਿੱਡਾ ਸੋਹਣਾ ਸਜਾਇਆ ਨਾਲ, ਇਹ ਚੈੱਕ ਕਰੋ। ਇਹ ਨਾਲ ਦੇਖੋ, ਲਓ ਬਾਈ ਜੀ ਚੈੱਕ ਕਰੋ ਕਿੰਨਾ ਸੋਹਣਾ ਨਾਲ ਨਾਲ ਦਾ ਨਾਲ ਕੰਮ ਕੀਤਾ ਹੋਇਆ ਹੈ। ਆਹ ਦੇਖੋ, ਇਹ ਆਹ ਚੀਜ਼ ਮੰਨਦੇ ਸ਼ਿਮਰ ਤੇ ਆ ਬਾਈ ਜੀ, ਟੈਵੀ ਸ਼ਿਮਰ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਕੰਮ ਹੈ। ਇਹ ਨਾਲ ਆਪਣੇ ਨਾਲ ਦੁਪੱਟਾ, ਦੁਪੱਟਾ ਬਾਈ ਜੀ ਟੈਵੀ ਦਾ ਦੁਪੱਟਾ, ਚੈੱਕ ਕਰੋ। ਆਹ ਦੇਖੋ ਟੈਵੀ ਦਾ ਦੁਪੱਟਾ ਬਾਈ ਜੀ, ਦੁਪੱਟਾ ਦੇਖੋ ਕਿੱਡਾ ਸੋਹਣਾ ਬਣਾਇਆ ਤੇ ਕਿੱਡਾ ਲੰਬਾ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਬਾਈ, ਚੈੱਕ ਕਰ ਲਓ ਸਮਾਰ ਕੇ। ਦੇਖੋ ਢਾਈ ਮੀਟਰ ਦਾ ਦੁਪੱਟਾ ਹੈ, ਗੋਟਾ ਪੱਤੀ ਦਾ ਕੰਮ ਕੀਤਾ, ਨਾਲ ਵਰਕ ਦਾ ਕੰਮ ਕੀਤਾ। ਜਿਹੜਾ ਇਹਦਾ ਦੁਪੱਟਾ ਬਾਈ ਜੀ, ਆ ਦੇਖੋ ਟੈਵੀ ਦਾ ਦੁਪੱਟਾ ਇਹਦੇ 'ਚ, ਗੌਰ ਨਾਲ ਚੈੱਕ ਕਰ ਲਓ ਬਾਈ ਜੀ। ਜਦੋਂ ਇੱਕ ਵਾਰੀ ਆਓਗੇ ਬਾਈ ਜੀ, ਤੁਹਾਨੂੰ ਆਪੇ ਸਭ ਪਤਾ ਲੱਗ ਜੂ ਵੀ ਕੁਆਲਿਟੀ ਕੀ ਆ। ਚੈੱਕ ਕਰ ਲਓ ਬਾਈ ਜੀ, ਦੇਖੋ ਆਹ ਦੇਖੋ ਬਹੁਤ ਹੀ ਸੋਹਣਾ ਕੱਪੜਾ ਬਾਈ ਜੀ, ਸਪੈਸ਼ਲ ਜਮਾ, ਇਹ ਵਿਆਹਾਂ ਸ਼ਾਦੀਆਂ ਵਾਸਤੇ ਸਪੈਸ਼ਲ ਹੈ ਜਮਾ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪੰਦਰਾਂ ਸੌ ਰੁਪਿਆ ਰੇਟ ਹੈ, ਸ਼ਿਪਿੰਗ ਫ੍ਰੀ ਬਾਈ ਜੀ। ਤੇ ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਬਾਈ ਜੀ ਲੈਸ ਲਾਵਾਂਗੇ, ਕੋਈ ਗੱਲ ਨਹੀਂ, ਪੂਰਾ ਵਧੀਆ ਲੈਸ ਲਾਵਾਂਗੇ, ਉਹਦਾ ਵੀ ਮਾਣ ਤਾਣ ਕਰਾਂਗੇ, ਕਿਉਂਕਿ ਬਾਈ ਜੀ ਉਹਨੇ ਅਗਲੇ ਨੇ ਗਾਹਾਂ ਵੇਚਣਾ ਹੁੰਦਾ ਤੇ ਉਹਨੂੰ ਵੀ ਦੋ ਰੁਪਏ ਬਣਨੇ ਚਾਹੀਦੇ ਆ, ਉਹਦੀ ਮਿਹਨਤ ਕਰਦਾ ਬਾਈ ਜੀ। ਮਿਹਨਤ ਵਾਲੇ ਨੂੰ ਤਾਂ ਦੋ ਰੁਪਏ ਬਣਨੇ ਚਾਹੀਦੇ, ਆਪਾਂ ਨੂੰ ਸਭ ਨੂੰ ਪਤਾ ਜਿਹੜੀ ਮਿਹਨਤ ਹੈ, ਮਿਹਨਤ ਤਾਂ ਚਾਹੀਦੀ ਹੈ ਬਾਈ ਜੀ। ਤੇ ਇਹ ਦੁਕਾਨਦਾਰੀ ਵਾਸਤੇ ਲੈਸ ਲਾਵਾਂਗੇ, ਸ਼ਿਪਿੰਗ ਫ੍ਰੀ ਹੈ। ਹੋਰ ਸਾਂਝੀ ਕਰਨੀ ਚਾਹੁੰਦੇ ਆ ਬਾਈ ਜੀ, ਸਾਨੂੰ ਬਹੁਤ ਸਾਡੇ ਜਿਹੜੇ ਗਾਹਕ ਆਉਂਦੇ ਆ ਸਾਨੂੰ ਕਹਿੰਦੇ ਆ, ਜਦੋਂ ਬਾਈ ਸਾਡੇ ਕੋਲ ਗਾਹਕ ਆਉਂਦੇ ਆ, ਬਹੁਤ ਦੂਰੋਂ ਦੂਰੋਂ ਗਾਹਕ ਆਉਂਦੇ ਆ, ਤੇ ਜਦੋਂ ਉਹ ਬਹਿ ਕੇ ਤੋਂ ਕੱਪੜਾ ਲੀੜਾ ਲੈਂਦੇ ਬਾਈ ਜੀ, ਪਰਿਵਾਰਕ ਰਿਲੇਸ਼ਨ ਹੀ ਬਣ ਜਾਂਦੇ ਆ। ਉਹ ਸਾਨੂੰ ਕੋਈ ਤਾਂ ਇਹ ਕਹਿੰਦਾ ਵੀ ਸਾਡੀ ਬਾਈ ਜੀ ਗੁੱਡੀ ਹੈ, ਅਸੀਂ ਇੰਨਾ ਕੁ ਕੁਛ ਭਾਲਦੇ ਆ ਵੀ ਸਾਨੂੰ ਚਾਰ ਕਿੱਲੇ ਜਾਂ ਪੰਜ ਕਿੱਲੇ, ਜਾਂ ਕੋਈ ਮੁੰਡਾ ਕਹਿੰਦਾ ਕਿ ਸਾਡਾ ਮੁੰਡਾ ਜੀ ਸਾਨੂੰ ਪੰਜ ਕਿੱਲੇ ਆਉਂਦੇ, ਚਾਰ ਕਿੱਲੇ ਆਉਂਦੇ, ਵੀ ਤੁਹਾਡੇ ਕੋਲ ਇੱਥੇ ਆਉਂਦੇ ਆ ਬਾਈ ਜੀ। ਬਾਈ ਜੀ ਇੱਕ ਤੁਹਾਨੂੰ ਆਪਾਂ ਵੀਡੀਓ ਰਾਹੀਂ ਦੱਸ ਰਹੇ ਹਾਂ, ਕੋਈ ਆਪਾਂ ਨੂੰ ਪੈਸਿਆਂ ਦਾ ਲਾਲਚ ਨਹੀਂ, ਕੋਈ ਆਪਾਂ ਪੰਜੀ ਨਹੀਂ ਲੈਣੀ ਕਿਸੇ ਤੋਂ। ਜੇ ਕਿਸੇ ਦਾ ਬਾਈ ਕੋਈ ਹੁੰਦਾ ਤਾਂ ਆਪਾਂ ਦੱਸ ਪਾ ਸਕਦੇ ਹਾਂ, ਕਿਸੇ ਦਾ ਫਾਇਦਾ ਹੋ ਜੇ, ਆਪਾਂ ਨੂੰ ਕੋਈ ਇਸ ਤੇ ਮਿਲਦਾ ਨਹੀਂ ਕੁਛ, ਆਪਾਂ ਕਿਸੇ ਤੋਂ ਕੁਛ ਲੈਣਾ ਨਹੀਂ ਬਾਈ ਜੀ, ਆਪਾਂ ਨੂੰ ਕੋਈ ਲਾਲਚ ਨਹੀਂ। ਜੇ ਕਿਸੇ ਦਾ ਬਾਈ ਜੀ ਕੋਈ ਹੈ ਤਾਂ ਸਾਨੂੰ ਬਾਈ ਜੀ ਦੱਸ ਸਕਦਾ ਬਾਈ ਜੀ ਕਿੰਨੇ ਕਿੱਲੇ ਆਉਂਦੇ ਆ, ਕਿਹੋ ਜਿਹਾ ਉਹ ਕਾਰੋਬਾਰ ਭਾਲਦੇ ਆ। ਕੁੜੀ ਵਾਲਾ ਵੀ ਦੱਸ ਸਕਦਾ ਬਾਈ ਜੀ, ਬਾਈ ਇੱਕ ਗੁੱਡੀ ਹੈ ਵੀ ਇੰਨੀ ਪੜ੍ਹੀ ਹੋਈ ਹੈ, ਸਾਨੂੰ ਇੰਨੇ ਕਿੱਲਿਆਂ ਦੀ ਡਿਮਾਂਡ ਹੈ। ਮਤਲਬ ਜੇ ਕੋਈ ਹੋਵੇ ਤਾਂ ਬਾਈ ਜੀ ਜ਼ਰੂਰ ਸਾਨੂੰ ਦੱਸਿਆ ਕਰੋ, ਨੰਬਰ ਸਾਡਾ ਚੱਲੀ ਜਾਂਦਾ ਬਾਈ ਜੀ, ਦੱਸ ਦਿਆ ਕਰੋ, ਅਗਲੇ ਦਾ ਫਾਇਦਾ ਹੋ ਜੇ ਬਾਈ ਜੀ ਕਰ ਦਿਆਂਗੇ। ਆਪਾਂ ਨੂੰ ਲਾਲਚ ਕੋਈ ਨਹੀਂ, ਪੰਜੀ ਆਪਾਂ ਕਿਸੇ ਤੋਂ ਕੋਈ ਲੈਣੀ ਨਹੀਂ ਹੈਗੀ। ਸਾਡੇ ਕੋਲੇ ਬਾਈ ਜੀ ਜਿਹੜੇ ਆਉਂਦੇ ਆ ਉਹ ਮਤਲਬ ਬਹਿ ਕੇ ਗੱਲਾਂ ਹੀ ਇਹ ਕਰਦੇ ਸਾਡੇ ਨਾਲ ਬਾਈ ਵੀ ਤੁਹਾਡੇ ਕੋਲੇ ਬੰਦੇ ਆਉਂਦੇ ਨੇਗੇ, ਤੁਹਾਡੇ ਕੋਲੇ ਤੁਹਾਡੇ ਕੋਲੇ ਗਾਹਕ ਵਾਲੇ ਆਉਂਦੇ ਆ ਵੀ ਸਾਡੀ ਗੁੱਡੀ ਆ ਜੀ, ਸਾਡਾ ਮੁੰਡਾ ਜੀ, ਸਾਨੂੰ ਬਹੁਤ ਜ਼ਿਆਦਾ ਜ਼ੋਰ ਪਾਉਂਦੇ ਆ ਜੀ ਇਸ ਗੱਲ ਤੇ ਮੈਂ ਤਾਂ ਹੀ ਅੱਜ ਤੁਹਾਡੇ ਵੀਡੀਓ ਰਾਹੀਂ ਤੁਹਾਨੂੰ ਦੱਸਿਆ ਜੀ ਵੀ ਹਰ ਇੱਕ ਬੰਦਾ ਸਾਨੂੰ ਇਹ ਗੱਲ ਕਹਿੰਦਾ, ਤਾਂ ਹੀ ਮੈਂ ਤੁਹਾਡੇ ਇਹ ਧਿਆਨ 'ਚ ਲਿਆਤੀ। ਜੇ ਕਿਸੇ ਦਾ ਕੋਈ ਬਾਈ ਮੁੰਡਾ ਚਾਹੇ ਕੁੜੀ ਹੈ, ਕਿਸੇ ਦਾ ਕੋਈ ਵਿਆਹੁਣ ਦੇ ਯੋਗ ਹੈ ਬਾਈ ਜੀ, ਦੱਸ ਸਕਦਾ ਕੋਈ। ਜੇ ਕਿਸੇ ਦਾ ਕੋਈ ਹੋਇਆ ਬਾਈ ਜੀ, ਜੁੜਨੇ ਦਾ ਬਾਈ ਜੀ ਸੰਯੋਗ ਹੀ ਹੈ, ਕੋਈ ਮੈਂ ਨਹੀਂ ਜੋੜ ਸਕਦਾ, ਕੋਈ ਹੋਰ ਨਹੀਂ ਜੋੜਨੇ ਸੰਯੋਗ ਹੈ, ਪਰ ਜੇ ਕਿਸੇ ਦਾ ਕੋਈ ਭਲਾ ਹੁੰਦਾ ਬਾਈ ਕਰ ਸਕਦੇ ਆ, ਦੱਸ ਸਕਦਾ ਕੋਈ ਸਾਨੂੰ। ਕਿਸੇ ਦਾ ਕੋਈ ਮੁੰਡਾ ਚਾਹੇ ਕੁੜੀ ਹੈ, ਨੰਬਰ ਸਕਰੀਨ ਤੇ ਚੱਲ ਰਿਹਾ ਬਾਈ ਜੀ, ਜਰੂਰ ਦੱਸਿਓ ਤੇ ਆਪਾਂ ਕਿਸੇ ਦਾ ਕੋਈ ਫਾਇਦਾ ਹੁੰਦਾ ਕਰ ਦਿਆਂਗੇ। ਕੋਈ ਲਾਲਚ ਨਹੀਂ ਬਾਈ ਜੀ, ਆਪਾਂ ਇੱਕ ਨਵਾਂ ਰੁਪਈਆ ਨਹੀਂ ਕਿਸੇ ਤੋਂ ਲੈਣਾ, ਲਾਲਚ ਕੋਈ ਨਹੀਂ, ਫ੍ਰੀ ਕੰਮ ਆ ਬਾਈ ਜੀ। ਹੁਣ ਬਾਈ ਜੀ ਤੁਹਾਨੂੰ ਆਪਾਂ ਦਿਖਾਉਂਦੇ ਆ, ਆਹ ਆ ਗਏ ਆਪਣੇ ਕੋਲੇ ਸੂਟ ਬਾਈ ਜੀ। ਪਹਿਲਾਂ ਵੀ ਆਪਾਂ ਦਿਖਾਏ ਸੀਗੇ, ਇਹ ਆਪਾਂ ਦਿਖਾਏ ਤੁਹਾਨੂੰ ਪਹਿਲਾਂ ਵੀ, ਹਜ਼ਾਰ ਰੁਪਏ ਦੀ ਰੇਂਜ ਆ ਬਾਈ ਜੀ। ਸੂਟ ਬਹੁਤ ਵਧੀਆ ਹੈ, ਸ਼ਿਮਰ ਦੀ ਕੁਆਲਿਟੀ ਤੇ ਬਾਈ ਜੀ, ਚੈੱਕ ਕਰੋ ਬਾਈ ਜੀ, ਸੂਟ ਹਜ਼ਾਰ ਰੁਪਏ ਦਾ, ਚੈੱਕ ਕਰ ਲਓ ਬਾਈ ਜੀ। ਦੇਖੋ ਰੂਹ ਖੁਸ਼ ਹੁੰਦੀ ਆ ਬਾਈ ਜੀ, ਜ਼ਿੰਮੇਵਾਰੀ ਹੈ। ਜੇ ਕੋਈ ਹਜ਼ਾਰ ਰੁਪਏ ਦਾ ਇਹੋ ਜਿਹਾ ਆਰਟੀਕਲ ਬਾਈ ਜੀ ਤੁਹਾਨੂੰ ਕੋਈ ਦੇ ਜੇ, ਫੁੱਲ ਜ਼ਿੰਮੇਵਾਰੀ ਹੈ। ਪੂਰੀ ਗੌਰ ਨਾਲ ਦਿਖਾ ਦਿਓ ਬਾਈ ਜੀ, ਸ਼ਿਮਰ ਵਾਂਗੂ ਚਮਕ ਮਾਰਦੀ ਹੈ ਵਿੱਚੋਂ ਬਾਈ ਜੀ। ਤੇ ਜਿਹੜੀ ਇਹਦੀ ਵਰਕ ਕੀਤਾ ਗੋਲਡਨ, ਦੇਖੋ ਕਿੰਨਾ ਸੋਹਣਾ ਵਰਕ ਕੀਤਾ, ਇੱਕ ਨੰਬਰ ਕੁਆਲਿਟੀ ਦਾ ਬਾਈ ਜੀ। ਦੇਖੋ ਚੈੱਕ ਕਰੋ ਕਿੰਨਾ ਸੋਹਣਾ ਕੰਮ ਕੀਤਾ ਬਾਈ ਜੀ। ਬਾਈ ਜੀ ਕਿੰਨੀ ਸੋਹਣੀ ਕੁਆਲਿਟੀ ਹੈ ਇਹਦੀ। ਤੇ ਨਾਲ ਬਾਈ ਜੀ ਇਹਦੇ ਹੈ ਪੌਂਚਾ ਬਾਹਰ ਕੋ ਪੌਂਚਾ ਪ੍ਰਿੰਟ ਹੈ, ਪੌਂਚਾ ਪ੍ਰਿੰਟ ਨਹੀਂ ਸੌਰੀ, ਪੌਂਚਾ ਵਰਕ ਹੈ ਬਾਈ ਜੀ। ਸੋਹਣਾ ਦੇਖੋ ਕਿੰਨਾ ਲੱਗਦਾ, ਬਹੁਤ ਹੀ ਵਧੀਆ ਕੁਆਲਿਟੀ ਦਾ ਆਰਟੀਕਲ ਹੈ, ਇੱਕ ਨੰਬਰ ਕੱਪੜਾ ਬਾਈ ਜੀ, ਖਰਾਬ ਹੋਣ ਵਾਲਾ ਕੱਪੜਾ ਹੈ ਨਹੀਂ। ਦੇਖੋ ਇਹ ਇਹ ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ ਤੇ ਕੱਪੜੇ ਦਾ ਇੱਕ ਨੰਬਰ ਵਰਕ ਕੀਤਾ ਹੋਇਆ। ਨਾਲ ਬਾਈ ਜੀ ਦੁਪੱਟਾ, ਦੁਪੱਟਾ ਦੇਖ ਕੇ ਬਾਈ ਜੀ ਜਮਾਂ ਖੁਸ਼ ਹੋ ਜਾਓਗੇ। ਐਡੇ ਐਡੇ ਦੁਪੱਟੇ ਬਾਈ ਹਜ਼ਾਰ ਦੇ ਸੂਟ ਨਾਲ ਕੋਈ ਨਹੀਂ ਲਾਉਂਦਾ। ਚੈੱਕ ਕਰ ਲਓ ਬਾਈ ਜੀ ਦੁਪੱਟਾ, ਪੂਰਾ ਫੁੱਲ ਸਾਈਜ਼ ਦੁਪੱਟਾ ਬਾਈ ਜੀ, ਕੋਈ ਸਿਰ ਤੋਂ ਤਿਲਕਦਾ ਨਹੀਂ ਹੈ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਬਾਈ ਜੀ, ਪੂਰਾ ਵਧੀਆ ਸੋਹਣਾ ਦੁਪੱਟਾ ਹੈ। ਗੋਟਾ ਪੱਤੀ ਬਾਈ ਜੀ ਕਰਿਆ ਹੋਇਆ, ਵਰਕ ਦੇਖੋ ਕਿੱਡਾ ਸੋਹਣਾ ਕਰਿਆ ਹੋਇਆ ਇਹਦੇ ਤੇ। ਇੱਕ ਬਾਈ ਜੀ ਤੁਹਾਨੂੰ ਆਪਾਂ ਇਹਦੇ ਨਾਲ ਦੀ ਕੁਆਲਿਟੀ ਹੋਰ ਦਿਖਾਉਣੇ ਆ, ਕੁਆਲਟਾ ਕੁਆਲਿਟੀ ਸੋਹਣੀ ਬਹੁਤ ਆ ਬਾਈ ਜੀ। ਲਓ ਇੱਕ ਤੁਹਾਨੂੰ ਆਹ ਦਿਖਾਉਣੇ ਆ ਬਾਈ ਜੀ, ਚੈੱਕ ਕਰੋ ਬਾਈ ਜੀ, ਸੋਹਣਾ ਦੇਖੋ ਕਿੰਨਾ ਵਧੀਆ ਆਰਟੀਕਲ ਸੋਹਣਾ ਇਹ। ਕੁੱਲ ਹਜ਼ਾਰ ਰੁਪਏ ਦਾ ਰੇਟ ਹੈ ਬਾਈ ਜੀ। ਸ਼ਿਮ ਜਿਹੜੀ ਸ਼ਿਪਿੰਗ ਹੈ ਇਹਦੀ ਬਿਲਕੁਲ ਫ੍ਰੀ ਆ ਬਾਈ ਜੀ। ਇਹ ਚਮਕ ਦੇਖੋ ਬਾਈ ਜੀ, ਕਿੱਡੀ ਸੋਹਣੀ ਚਮਕ ਹੈ ਇਹਦੇ 'ਚ। ਇਹ ਦੇਖੋ ਗੌਰ ਨਾਲ, ਪੂਰੇ ਗੌਰ ਨਾਲ ਦੇਖੋ ਬਾਈ ਜੀ, ਤਾਹਾਂ ਤੋਂ ਲੈ ਕੇ ਥੱਲੇ ਤੱਕ ਬਾਈ ਜੀ ਪੂਰੀ ਗੌਰ ਨਾਲ ਚੈੱਕ ਕਰੋ, ਕਢਾਈ ਕਿੰਨੀ ਸੋਹਣੀ ਕੀਤੀ ਹੋਈ ਹੈ ਬਾਈ ਜੀ। ਪਹਿਲੀ ਵਾਰ ਦੇਖਿਆ ਇਹੋ ਜਿਹਾ ਵਰਕ, ਦੇਖੋ ਕਿੱਡਾ ਸੋਹਣਾ ਕੀਤਾ, ਜਰੀ ਵਰਕ ਕੀਤਾ ਹੋਇਆ, ਕਿੱਡਾ ਸੋਹਣਾ ਕੰਮ ਕੀਤਾ ਇਹਦੇ ਵਿੱਚ। ਤੇ ਨਾਲ ਬਾਈ ਜੀ ਇਹਦੇ ਪੌਂਚਾ ਵਰਕ ਵੀ ਕੀਤਾ ਹੋਇਆ, ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ ਜੀ ਕੋਈ ਇਹੋ ਜਿਹਾ ਸਮਾਨ ਇਹ ਆ ਲਓ ਜੀ, ਆਹ ਦੇਖੋ ਨਾਲ ਬਾਈ ਜੀ ਪੌਂਚਾ ਵਰਕ ਵੀ ਕੀਤਾ ਹੋਇਆ, ਕਿੰਨਾ ਸੋਹਣਾ ਕੰਮ ਕੀਤਾ ਦੇਖੋ। ਤੇ ਕੱਪੜੇ ਦੀ ਬਾਈ ਜੀ ਕੁਆਲਿਟੀ ਬਹੁਤ ਸੋਹਣੀ ਕੁਆਲਿਟੀ ਹੈ, ਕੋਈ ਕੁਆਲਿਟੀ ਮਾੜੀ ਨਹੀਂ ਹੈਗੀ। ਸ਼ਿਮਰ ਦੀ ਟਾਈਪ ਜੀ ਹੈ ਬਾਈ ਜੀ, ਸ਼ਿਮਰ ਦਾ ਕੱਪੜਾ ਵਿੱਚੋਂ ਚਮਕ ਮਾਰਦੀ ਹੈ। ਦੇਖੋ ਕੁਆਲਿਟੀ ਕਿੰਨੀ ਸੋਹਣੀ ਬਣਾਈ ਹੋਈ ਹੈ, ਦੇਖੋ ਚੈੱਕ ਕਰੋ ਬਾਈ ਜੀ। ਪਹਿਲਾਂ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਵਾਲੇ ਦਿਖਾਏ ਸੀਗੇ। ਇੱਕ ਨੰਬਰ ਕੱਪੜਾ ਬਾਈ ਜੀ, ਡਿਜ਼ਾਈਨ ਬਹੁਤ ਜ਼ਿਆਦਾ ਹੈ। ਆਪਾਂ ਡਿਜ਼ਾਈਨ ਦਿਖਾਉਣੇ ਤੁਹਾਨੂੰ, ਡਿਜ਼ਾਈਨ ਚੈੱਕ ਕਰੋ ਬਾਈ ਜੀ। ਦੇਖੋ ਆਹ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੱਡੇ ਸੋਹਣੇ ਡਿਜ਼ਾਈਨ ਚੈੱਕ ਕਰੋ ਬਾਈ ਜੀ। ਦੇਖੋ, ਆਹ ਦੇਖੋ ਡਿਜ਼ਾਈਨ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਕਿੱਡੇ ਸੋਹਣੇ ਡਿਜ਼ਾਈਨ ਹੈ। ਵਿਆਹ ਸ਼ਾਦੀਆਂ ਦਾ ਬਾਈ ਜੀ ਸੀਜ਼ਨ ਚੱਲ ਰਿਹਾ ਹੁਣ। ਦੇਖੋ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ। ਦੇਖੋ, ਚੈੱਕ ਕਰੋ, ਆਹ ਦੇਖੋ, ਇਹਦਾ ਰੇਟ ਕੁੱਲ ਹਜ਼ਾਰ ਰੁਪਿਆ ਰੇਟ ਹੈ ਬਾਈ ਜੀ, ਸ਼ਿਪਿੰਗ ਬਿਲਕੁਲ FREE!FREE! ਇੱਕ ਆਪਾਂ ਤੁਹਾਨੂੰ ਬਾਈ ਜੀ ਹੋਰ ਦੱਸਦੇ, ਕੱਲ ਨੂੰ ਆਪਾਂ ਨਵੀਂ ਵੀਡੀਓ ਹੋਰ ਪਾਵਾਂਗੇ, ਕਿਉਂਕਿ ਵੀਡੀਓ ਹੁਣ ਜ਼ਿਆਦਾ ਤਾਂ ਪਾਉਣੇ ਬਾਈ ਜੀ, ਵਿਆਹਾਂ ਸ਼ਾਦੀਆਂ ਦਾ ਪੂਰਾ ਜ਼ੋਰ ਹੈ। ਆਪਣੇ ਕੋਲੇ ਕਢਾਈ ਦਾ, ਵਰਕ ਦਾ ਬਾਈ ਜੀ ਬਹੁਤ ਹੀ ਜ਼ਿਆਦਾ ਕੁਆਲਿਟੀ ਹੈ, ਜਿੰਨੀ ਮਰਜ਼ੀ ਲੈ ਲੇ ਕੋਈ ਬਾਈ ਜੀ, ਲੈਸੋ ਲੈਸ। ਜੇ ਕਿਸੇ ਨੇ ਵਿਆਹ ਦਾ ਕੱਪੜਾ ਲੈਣਾ ਹੋਵੇ ਬਾਈ ਜੀ, ਆ ਕੇ ਸਾਡੇ ਨਾਲ ਗੱਲ ਕਰ ਲੇ, ਹੋਰ ਵੀ ਉਹਨੂੰ ਵਧੀਆ ਪ੍ਰੋਫਿਟ ਮਿਲੂ ਬਾਈ ਜੀ, ਵਧੀਆ ਲੈਸ ਲਾਵਾਂਗੇ। ਇੱਕ ਆਪਾਂ ਤੁਹਾਨੂੰ ਜਿਵੇਂ ਬਾਗ ਆ ਬਾਈ ਜੀ, ਕਢਾਈ ਵਾਲੇ, ਫੁਲਕਾਰੀਆਂ ਬਾਈ ਜੀ, ਖੇਸ ਦਰੀਆਂ, ਵਿਆਹ ਦੇ ਹੋਰ ਜਿਵੇਂ ਕੋਈ ਪੈਂਟਾਂ ਸ਼ਰਟਾਂ ਬਾਈ ਜੀ, ਬੈਲ ਬੂਲ, ਹੋਰ ਵੀ ਬਾਈ ਜੀ ਬਹੁਤ ਵਧੀਆ ਆਰਟੀਕਲ ਹੁੰਦੇ ਆਪਣੇ ਕੋਲੇ। ਹੁਣ ਜ਼ਿਆਦਾਤਰ ਤਾਂ ਅਸੀਂ ਵਰਕ ਤਾਂ ਦਿਖਾਉਣੇ, ਵਰਕ ਦੀ ਜ਼ਿਆਦਾ ਜ਼ਰੂਰਤ ਹੈ ਇਸ ਗੱਲ ਤੇ। ਤੇ ਕੁਆਲਿਟੀ ਬਾਈ ਜੀ ਸਾਰੀ ਹੁੰਦੀ ਆਪਣੇ ਕੋਲ, ਇਟਾਲੀਅਨ ਵੂਲ, ਅਲਪਾਈਨ ਅਲਪੂਨ ਹੋ ਬਾਈ ਜੀ ਸਾਰੇ ਹੁੰਦੇ ਆ। ਗਲਤੀ ਫਲਤੀ ਹੋ ਗਈ ਬਾਈ ਜੀ, ਮਾਫ ਕਰ ਦਿਓ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਬਾਈ ਜੀ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਜੇ ਕੋਈ ਸੁਝਾਅ ਹੁੰਦਾ, ਸੁਝਾਅ ਵੀ ਦੱਸ ਸਕਦਾ ਬਾਈ ਜੀ। ਤੇ ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ, ਬੇਨਤੀ ਹੈ ਸਾਡੀ, ਸਾਡਾ ਵੀ ਹੌਸਲਾ ਵੱਧਦਾ ਬਾਈ ਜੀ ਇਹਦੇ ਨਾਲ, ਜਦੋਂ ਅਸੀਂ ਇੰਨਾ ਮਿਹਨਤ ਕਰਦੇ ਹਾਂ। ਤੇ ਬਾਈ ਜੀ ਜਰੂਰ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।